ਕੀ ਨਾਮ ਤੁਹਾਡਾ ਜੀ ਮਖ्तार ਸਿੰਘ ਕਿਹੜਾ ਏਰੀਆ ਇਹ ਪਿੰਡ ਬੁਲੇ ਚੱਕ ਅੱਜ ਜਿਹੜੇ ਲੋਕ ਇਕੱਠੇ ਹੋਏ ਨੇ ਉਹ ਸੂਏ ਦੇ ਲਾਗੇ ਲਾਗੇ ਜਿਹੜੇ ਘਰ ਨੇ ਜਿਹੜੇ ਉੱਥੇ ਰਸਤਾ ਖਰਾਬ ਹੈ ਉਸ ਨੂੰ ਜਿਹੜੇ ਲੈ ਕੇ ਇਕੱਠੇ ਹੋਏ ਨੇ ਕੀ ਮੁਸ਼ਕਲਾਂ ਆ ਰਹੀਆਂ ਨੇ ਮੁਸ਼ਕਲਾਂ ਜੀ ਇਹ ਆਪਣਾ ਪਿੰਡ ਦੀ ਪੰਚਾਇਤ ਪ੍ਰਬੰਧਕ ਸੈਕਟਰੀ ਸਾਹਿਬ ਜਿੰਨੇ ਵੀ ਐਸਡੀਓ ਸਾਹਿਬ ਜਿੰਨੇ ਵੀ ਵੇਰਕਾ ਬਲਾਕ ਵਾਲੇ ਇਹਨੂੰ ਕੋਈ 15 14 15 ਮਹੀਨੇ ਹੋ ਗਏ ਪਟਿਆ ਨੂੰ 14-15 ਮਹੀਨਿਆਂ ਨੂੰ ਇੰਨੇ ਇੰਨਾ ਕ ਬੁਰਾ ਹਾਲ ਇਹਦਾ ਹੋਇਆ ਕਿ ਪਿਆਵਾ ਵੀ ਕੋਈ ਅੰਤੀ ਨੰਗਨ ਨੂੰ ਕੋਈ ਰਾਹ ਨਹੀਂ ਨਾ ਧੀਆਂ ਪਹਿਣਾ ਨਾ ਕੋਈ ਭੈਣ ਭਰਾ ਨਾ ਕੋਈ ਮੋਟਰਸਾਈਕਲ ਨਾ ਕੋਈ ਅਰਾ ਵਗੈਰਾ ਕੁਛ ਨਹੀਂ ਨੰਗ ਸਕਦਾ ਨਾ ਤੇ ਇਹਨਾਂ ਕੋਈ ਬਾਜ਼ਾਰ ਬਣਾਇਆ ਉਲਟਾ ਪੁੱਟ ਕੇ ਰੱਖਤਾ ਉਲਟਾ ਟੋਏ ਪਾਤੇ ਆ ਇੰਨੇ ਕ ਟੋਏ ਆ ਵੀ ਇੱਥੇ ਤੂੰ ਹੀ ਮੱਛੀਆਂ ਪਾਲ ਸਕਦੇ ਪਾਣੀ ਪਾਣੀ ਇੰਨਾ ਕਾ ਵਿੱਚ ਕਿ ਕਿਸੇ ਵੀ ਕੋਈ ਮੱਛੀਆਂ ਪਾਲ ਸਕਦਾ ਜਿਸ ਤਰ੍ਹਾਂ ਮਰਦੀ ਆਵਾ ਜਾਂ ਵੀ ਕੋਈ ਨਹੀਂ ਰਾਣਾ ਕਣਾ ਕੁਛ ਨਹੀਂ ਹਾਲ ਮੱਛਰ ਦਾ ਬੁਰਾ ਹਾਲ ਹਰ ਪ੍ਰੋਬਲਮ ਬੁਖਾਰ ਬਖੂਰ ਆ ਰਾ ਵਗੈਰਾ ਇਸੇ ਪਾਣੀ ਗੰਡੇ ਨਾਲ ਇਸੇ ਗਲੀਆਂ ਬਾਜ਼ਾਰ ਨਹੀਂ ਭਰੀ ਇਹਨੂੰ 15 ਮਹੀਨੇ ਹੋ ਗਏ ਪਟੇ ਨੂੰ ਇਸ ਤੋਂ ਪਹਿਲਾਂ ਟਾਇਲ ਲੱਗੀ ਸੀ ਬਹੁਤ ਵਧੀਆ ਟਾਇਲ ਲੱਗੀ ਬਹੁਤ ਵਧੀਆ ਬਾਜ਼ਾਰ ਸੀ ਬਹੁਤ ਇਧਰੋਂ ਰਾਹ ਹੀ ਇਧਰ ਨੂੰ ਰਾਹ ਹੀ ਸਾਰੇ ਨੰਗਦੇ ਆਉਂਦੇ ਜਾਂਦੇ ਸੀ ਇਹ 15 ਮਹੀਨੇ 14-15 ਮਹੀਨੇ ਦੇ ਕਰੀਬ ਹੋ ਗਿਆ ਹੁਣ ਕਿੱਥੇ ਆ ਰਹੀ ਏ ਹਲਕਾ ਕਿਹੜਾ ਸਰਦਾਰ ਸਾਹਿਬ ਨੇ ਤੁਰੀ ਹੈ ਕਿਸ ਨਾ ਹਲਕਾ ਜਿਹੜਾ ਹਲਕਾ ਤੇ ਇਹ ਦੂਜਾ ਸੈਂਟਰ ਪੈਂਦਾ ਗੱਲ ਕਰਨੀ ਪਣੀ ਨਾ ਹਲਕਾ ਸੈਂਟਰ ਵੀ ਪੈਂਦਾ ਵਾ ਉਤਰਾ ਕਮੇਟੀ ਚ ਵੀ ਪੈਂਦਾ ਵਾ ਤੇ ਮੈਂ ਉਹ ਪੈਸਾ ਜਿਹੜਾ ਸੈਂਟਰ ਲਗਾ ਰਿਹਾ ਇੱਥੇ ਸੋ ਹੁਣ ਕਿਹੜੀਆਂ ਮੁਸ਼ਕਲਾਂ ਜਦੋਂ ਬਰਸਾਤ ਹੁੰਦੀ ਹੈ ਤਾਂ ਲੋਕਾਂ ਨੂੰ ਬੱਚਿਆਂ ਨੂੰ ਖਾਸ ਕਰਕੇ ਕਿਹੜੀਆਂ ਮੁਸ਼ਕਲਾਂ ਸਾਮਨਾ ਕਰਨੀਆਂ ਨਾ ਤੇ ਸਕੂਲ ਜਾਣ ਸਕਦੇ ਬੱਚੇ ਕਿਤੇ ਅਮਣੀ ਸਕੂਲ ਜਾਣ ਲਈ ਤਿਆਰ ਕਰੋਗੇ ਤੇ ਚੱਕੜ ਰਾਹ ਚਾ ਨਾ ਤੇ ਨੰਗਿਆ ਜਾਣਾ ਨਾ ਕੋਈ ਗੱਡੀ ਨਾ ਟੱਤੇ ਛੱਡ ਕੇ ਜਾ ਸਕਦਾ ਕੋਈ ਸਕੂਲ ਦਾ ਤੇ ਉੱਕਾ ਹੀ ਬੱਚਿਆਂ ਦੀਆਂ ਸੁੱਟੀਆਂ ਹੁੰਦੀਆਂ ਪੜਾਈ ਖਰਾਬ ਹੁੰਦੀ ਹੈ ਇੰਨੇ ਕੋ ਮੁਸ਼ਕਲ ਆ ਗਏ ਕੋਈ ਹੰਤੇ ਨਹੀਂ ਅੰਤ ਅਧਿਕਾਰ ਦਾ ਕੰਮ ਹੋ ਨਹੀਂ ਜਾਂਦਾ ਹੈ ਸਰਕਾਰ ਤੋਂ ਇਹ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਇਸ ਬਾਜ਼ਾਰ ਨੂੰ ਬਣਾਇਆ ਜਾਵੇ ਦੋਨਾਂ ਨੂੰ ਇਹਨੂੰ ਚਾਲ ਬਣਾ ਕੇ ਦਰੁਸਤ ਕੀਤਾ ਜਾਵੇ ਇੱਥੇ ਚੱਕੜ ਦਾ ਪ੍ਰੋਬਲਮ ਹੱਲ ਕੀਤੀ ਜਾਵੇ ਜਿੰਨਾ ਵੀ ਗੰਦਾ ਪਾਣੀ ਯਾਰਾ ਵਗੈਰਾ ਚੱਕੜ ਸਾਰਾ ਹੀ ਇਹਨੂੰ ਠੀਕ ਕੀਤਾ ਜਾਵੇ ਤੇ ਪਾਣੀ ਦੀ ਨਿਕਾਸੀ ਕੀਤੀ ਜਾਵੇ ਕਿਸੇ ਬੰਦੇ ਜੀ ਕੀ ਫਤਿਹ ਸਭ ਤੋਂ ਪਹਿਲਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕੀ ਸੀ ਸਾਡੇ ਪਿੰਡ ਮੂਲੇ ਚੱਕ ਵਿੱਚ ਇਹ ਜੋ ਪਿਛਲੇ 7-8 ਦਾ ਹਾਂ ਮਹੀਨਾ ਤੋਂ ਖਲਾਰਾ ਪਿਆ ਉਹਨੂੰ ਕਵਰੇਜ ਕਰਨ ਵਾਸਤੇ ਪਹੁੰਚੇ ਜੇ ਵੇਖੋ ਇਹਦੇ ਵਿੱਚ ਸਿੱਧੇ ਦਾ ਸਿੱਧਾ ਕਸੂਰ ਹੈ ਡੀਡੀਪੀਓ ਸਾਹਿਬ ਦਾ ਉਸ ਤੋਂ ਬਾਅਦ ਬੀਡੀਪੀਓ ਸਾਡੀ ਮੈਡਮ ਲਖਵਿੰਦਰ ਕੌਰ ਦਾ ਉਸ ਤੋਂ ਬਾਅਦ ਜਿਹੜੇ ਸਾਡੇ ਪ੍ਰਬੰਧਕ ਹੀ ਜੈ ਜਵੇਂਦਰ ਜੀ ਤੇ ਨਾਲ ਉਹਨਾਂ ਦੇ ਸੈਕਟਰੀ ਰਿੰਕੂ ਮਲੋਤਰਾ ਜੀ ਇਹ ਜੋ ਸਾਰਾ ਵਿਕਾਸ ਕਾਰਜ ਹੀ ਇਹ ਉਹਨਾਂ ਦੇ ਥਰੂ ਹੋਣਾ ਸੀ ਪਿੰਡ ਮੂਲੇ ਚੱਕ ਦਾ ਇਹਦੇ ਬਾਰੇ ਅਸੀਂ ਉਹਨਾਂ ਨੂੰ ਕਈ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਸਾਡੇ ਪਿੰਡ ਦਾ ਬਹੁਤ ਬੁਰਾ ਹਾਲ ਆ ਜਿਹੜਾ ਕਿ ਮਤਲਬ ਤਕਰੀਬਨ ਜਹੀ ਸੋਚ ਕੇ ਚੱਲੀ ਤੇ ਪਿਛਲੇ ਪੌਣੇ 2 2 ਸਾਲ ਤੋਂ ਹੀ ਤੇ ਚਲੋ ਪੰਚਾਇਤ ਬਣੀ ਨਵੀਂ ਨਵੀਂ ਪੰਚਾਇਤ ਬਣੀ ਤੇ ਚਲੋ ਉਸ ਵੀਰ ਦੇ ਉਹਨਾਂ ਦੇ ਮੈਂਬਰ ਨਹੀਂ ਸੀ ਪੂਰੇ ਤੇ ਚਲੋ ਪ੍ਰਬੰਧਕ ਲੱਗ ਗਿਆ ਤੇ ਪਰ ਪ੍ਰਬੰਧਕ ਦਾ ਫਰਜ਼ ਹੈ ਇਹੀ ਕਿ ਆਪਾਂ ਪਿੰਡ ਦੇ ਸਾਰੇ ਕਾਰਜ ਸਿਸਟਮੈਟਿਕਲੀ ਕਰੀਏ 1 ਬਾਏ 1 ਕਰੀਏ 9 ਦੇ 9 ਮੈਂਬਰ ਨੂੰ ਪ੍ਰਬੰਧਕ ਦਾ ਫਰਜ਼ ਹੀ ਕਿ 9 ਵਾਡਾਂ ਦੇ 9 ਮੈਂਬਰ ਨੂੰ ਉਹ ਲੈ ਕੇ ਕਾਰਜ ਕਰਵਾਉਂਦਾ ਜਦ ਕਿ ਉਹਨਾਂ ਨੇ ਇਸ ਤਰ੍ਹਾਂ ਨਹੀਂ ਕੀਤਾ ਉਹਨਾਂ ਨੇ ਸਿਰਫ ਆਪਣੀ ਮਰਜ਼ੀ ਕੀਤੀ ਤੇ ਸਾਰੇ ਕੰਮਾਂ ਨੂੰ ਉਹਨਾਂ ਨੇ ਛੋਇਆ ਕੋਈ ਵੀ ਕੰਮ ਸਿਰੇ ਨਹੀਂ ਲੱਗਾ ਜਿਸ ਦਾ ਹਾਲ ਤੁਹਾਡੇ ਸਾਹਮਣੇ ਹੈ ਅੱਜ ਸਾਡਾ ਸਾਰਾ ਨਗਰ ਦੁਖੀ ਬੈਠਾ ਹੈ ਤੇ ਸਾਡੀ ਨਾ ਪ੍ਰਸ਼ਾਸਨ ਨੇ ਸੁਣੀ ਹੈ ਤੇ ਨਾ ਹੀ ਮੌਜੂਦਾ ਸਰਕਾਰ ਨੇ ਸੁਣੀ ਹੈ ਅਸੀਂ ਉਹਨਾਂ ਨੂੰ ਜਾ ਕੇ ਦੱਸ ਵੀ ਚੁੱਕੇ ਹਾਂ ਕਿ ਪਿੰਡ ਦਾ ਬਹੁਤ ਬੁਰਾ ਹਾਲ ਹੈ ਤੇ ਇਸ ਸੁਧਾਰ ਨੂੰ ਠੀਕ ਕਰਨ ਵਾਸਤੇ ਸਾਡੀ ਮਦਦ ਕੀਤੀ ਜਾਵੇ ਪ੍ਰਬੰਧਕ ਦੀ ਮਦਦ ਕੀਤੀ ਜਾਵੇ ਪਰ ਜਿਸ ਤਰ੍ਹਾਂ ਕਿ ਆਪ ਵੇਖ ਰਹੇ ਹੋ ਕਿ ਸਾਡੇ ਪਿੰਡ ਦੇ ਵਿੱਚ ਦੋ ठेकेदार ਲੱਗੇ ਸੀ ਇੱਕ ठेकेदार ਮੜੀਆਂ ਚ ਲੱਗਾ ਸੀ ਗਿੱਲ ਜੀ ਤੇ ਦੂਜੇ ठेकेदार ਅਮਨ ਜੀ ਹੀ ਜਿੰਨਾ ਦੇ ਥਰੂ ਆ ਸੀਵਰ ਦਾ ਸਿਸਟਮ ਪਿਆ ਹੈ ਅੱਜ ਦੇ ਦਿਨ ਤੱਕ ਨਾ ठेकेदार ਸਾਹਿਬ ਨੇ ਆ ਕੇ ਸੀਵਰ ਸਿਸਟਮ ਨੂੰ ਵੇਖਿਆ ਨਾ ਸ਼ੁਰੂ ਕਰਾਇਆ ਨਾ ਸਾਡੇ ਪ੍ਰਬੰਧਕ ਜੇਆ ਜੀ ਦਵਿੰਦਰ ਜੀ ਤੇ ਨਾਰੀ ਕੁਮਲੋਤਰਾ ਜੀ ਨੇ ਕਰਾਇਆ ਜਦਕਿ ਉਹਨਾਂ ਦਾ ਫਰਜ਼ ਬਣਦਾ ਸੀ ਇਸ ਕੰਮ ਨੂੰ ਸਹੀ ਤਰੀਕੇ ਨਾਲ ਸ਼ੁਰੂ ਕਰਵਾਉਂਦੇ ਕਿਉਂਕਿ ਉਹ ਜੇਆ ਸੀ ਅੱਜ ਜੇ ਤੁਸੀਂ ਵੇਖੋ ਤੇ ਸੀਵਰ ਜਿਹੜਾ ਕਿ ਉਹ ਇੱਕ ਉਹਦੀ ਅਲਾਈਨਮੈਂਟ ਵੀ ਨਹੀਂ ਸਹੀ ਹੋਣੀ ਵਿੱਚੋਂ ਨਾ ਹੀ ਉਹ ਕਿਸੇ ਲੈਵਲ ਦੇ ਵਿੱਚ ਦਿਖਣ ਰਿਹਾ ਵਾ ਨਾ ਆਇਓ ਆ ਜੋ ਕੰਪਲੀਟ ਆ ਨਾ ਹੀ ਹੋਦੀਆਂ ਦੇ ਢੱਕਣ ਪੂਰੇ ਆ ਤੇ ਜੇ ਸੀਵਰ ਪਾਉਣ ਵਾਸਤੇ ਵੱਡੇ ਪੋਰੇ ਮੰਗਵਾਏ ਸੀ ਤੇ ਪੋਰੇ ਵੀ ਇੱਥੇ ਪੈ ਰਹੇ ਜਿਹਦੇ ਕਰਕੇ ਸਾਡੇ ਇੱਕ ਛੋਟੇ ਬੱਚੇ ਦੀ ਜਿਹੜਾ 6 ਸਾਲ ਦਾ ਹੀ ਉਹਦੀ ਲੱਤ ਟੁੱਟ ਗਈ ਜਿਹਦੇ ਬਾਰੇ ਅਸੀਂ ਡੀਸੀ ਮੈਡਮ ਨੂੰ ਵੀ ਕਿਹਾ ਸੀ ਐਮਐਲਏ ਸਾਹਮਣੇ ਤੱਕ ਨੂੰ ਦੱਸਿਆ ਸੀ ਵੀ ਸੈਕਟਰੀ ਦੀ ਤੇ ਪ੍ਰਬੰਧਕ ਦੀ ਗਲਤੀ ਕਰਕੇ ਉਹ ਬੱਚੇ ਦੀ ਲੱਤ ਟੁੱਟੀ ਆ ਉਹਨਾਂ ਨੇ ਇਨਸਾਨੀਅਤ ਦੇ ਨਾਤੇ ਉਹ ਬੱਚੇ ਦਾ ਮਤਲਬ ਇੱਕ ਪਤਾ ਤੱਕ ਨਹੀਂ ਲਿਆ ਘਰ ਪਹੁੰਚ ਕੇ ਵੀ ਚਲੋ ਜੇ ਸੱਟ ਲੱਗ ਗਈ ਆ ਚਲੋ ਸਾਡੀ ਵੀ ਨਹੀਂ ਗਲਤੀ ਪਰ ਉਹਨਾਂ ਨੇ ਉਹਨਾਂ ਨੂੰ ਅਹਿਸਾਸ ਨਹੀਂ ਇਸ ਗਲਤੀ ਦਾ ਕਿਸੇ ਕੀਤੀ ਹੁਣ ਮੁਸ਼ਕਲ ਕੀ ਆ ਰਹੀ ਹੁਣ ਇਸ ਟਾਈਮ ਜੋ ਮੌਜੂਦਾ ਮੁਸ਼ਕਲ ਆ ਕਿ ਜਿਹੜੇ ਘਰਾਂ ਦਾ ਲਾਂਘਾ ਵਾ ਬਿਲਕੁਲ ਬੰਦ ਹੋਇਆ ਪਿਆ ਵਾ ਦੋਵੇਂ ਸਾਈਡਾਂ ਤੁਸੀਂ ਵੇਖ ਰਹੇ ਜੇ ਤੇ ਜੇ ਆਪਾਂ ਪਿੰਡ ਦੇ ਸਾਰੇ ਪਾਸੇ ਝਾਤੀ ਮਾਰੀਏ ਤੇ ਸਾਰੇ ਪਾਸੇ ਹੀ ਬੁਰਾ ਹਾਲ ਆ ਤੇ ਇਸੇ ਤਰ੍ਹਾਂ ਜੇ ਅਸੀਂ ਦੂਸਰੀ ਸਾਈਡ ਜਾਂਦੇ ਹਾਂ ਛੱਪੜ ਦੇ ਲਾਗੇ ਜਿਹੜਾ ਕਿ ਡਰੇਨ ਇਧਰ ਦਾ ਪਾਣੀ ਪਿਛਲੀ ਗਲੀ ਦਾ ਬਾਬਾ ਗੁਰਰਾਮ ਸਿੰਘ ਜੀ ਦੀ ਗਲੀ ਦਾ ਪਾਣੀ ਐਨੂੰ ਆਉਣਾ ਏ ਉਹ ਜਿੰਨੀ ਦੇਰ ਤੱਕ ਸੀਵਰ ਨਹੀਂ ਪੈਂਦੇ ਸੀ ਉਧਰ ਨੂੰ ਡਰੇਨ ਕਰਤਾ ਸੀ ਅੱਜ ਉਹ ਜਸਵੰਤ ਸਰਦਾਰ ਜਲਵੰਤ ਸਿੰਘ ਦੇ ਘਰ ਦੇ ਗਾੜੇ ਵੀ ਉਹ ਛੱਪੜ ਬਣ ਗਿਆ ਤੇ ਜਿਹੜੇ ਘਰਾਂ ਨੂੰ ਉਹ ਮਾਰ ਵੱਜਣ ਦੀ ਆ ਉਸ ਸਬੰਧੇ ਵੀ ਅਸੀਂ ਡੀਸੀ ਮੈਡਮ ਨੂੰ ਚਿੱਠੀ ਦਿੱਤੀ ਸੀ ਕਿ ਇਹ ਜਿਹੜਾ ਪਾਣੀ ਆ ਇਹ ਘਰਾਂ ਨੂੰ ਮਾਰ ਕਰ ਰਿਹਾ ਇਹ ਕੱਲ ਨੂੰ ਘਰ ਡੇਗ ਸਕਦੇ ਆ ਜੇ ਡੇਗ ਕੇ ਤੇ ਇਹਦਾ ਜ਼ਿੰਮੇਵਾਰ ਕੌਣ ਆ ਪਰ ਉਹਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਕੋਈ ਧਿਆਨ ਨਹੀਂ ਦਿੱਤਾ ਗਿਆ ਤੇ ਸੋ ਕੁੱਲ ਮਿਲਾ ਕੇ ਮੈਂ ਕਹੂੰਗਾ ਕਿ ਇੱਥੇ ਸਾਡਾ ਪ੍ਰਸ਼ਾਸਨ ਵੀ ਫੇਲ ਆ ਤੇ ਸਾਡੀ ਸਰਕਾਰ ਵੀ ਫੇਲ ਆ ਕਿ ਸਾਡੇ ਪਿੰਡ ਨੂੰ ਸੁਵਾਰੀ ਨਹੀਂ ਸਕੀ ਤੁਹਾਡੇ ਪਿੰਡ ਵਿੱਚ ਮੌਜੂਦਾ ਸਰਪੰਚ ਹੈ ਪੰਚਾਇਤ ਹੈ ਤੇ ਉਹਨਾਂ ਦੇ ਵੱਲੋਂ ਇਹ ਮੌਜੂਦਾ ਹਾਲਾਤਾਂ ਦੇ ਵੇਖੋ ਜੀ ਸਰਪੰਚ ਸਾਹਿਬ ਕੋਲ ਤਾਂ ਜਿੰਨਾ ਹੋ ਸਕਦਾ ਉਹ ਕਰਨ ਦੇ ਨੇ ਠੀਕ ਹੈ ਪਰ ਉਹਨਾਂ ਦੇ ਵੀ ਹੱਥ ਵੱਸ ਕੁਝ ਨਹੀਂ ਆ ਕਿਉਂਕਿ ਪ੍ਰਬੰਧਕ ਲੱਗਾ ਵਾ ਕਾਰਜਕਰ ਜਿਹੜੇ ਇਸ ਟਾਈਮ ਹੈਗੇ ਨੇ ਉਹ ਪ੍ਰਬੰਧਕ ਸੀ ਹੁਣ ਜਦੋਂ ਅਸੀਂ ਉਹਨਾਂ ਦੀ ਕੰਪਲੇਨਟ ਕੀਤੀ ਤੇ ਉਹਨਾਂ ਨੂੰ ਬਦਲੀ ਕਰ ਦਿੱਤਾ ਗਿਆ ਅਸੀਂ ਉਸ ਸੰਬੰਧੀ ਵੀ ਵਿਭਾਗਮੇ ਤੋਂ ਪੁੱਛਿਆ ਕਿ ਸਾਨੂੰ ਲਿਖਤੀ ਰੂਪ ਵਿੱਚ ਜਾਣਕਾਰੀ ਦਿੱਤੀ ਜਾਵੇ ਕਿ ਪ੍ਰਬੰਧਕ ਨੂੰ ਕਿਸ ਅਧਿਕਾਰ ਦੇ ਨਾਲ ਲਾਇਆ ਗਿਆ ਤੇ ਨਵੇਂ ਕਿਸ ਅਧਿਕਾਰ ਦੇ ਨਾਲ ਲਾਇਆ ਗਿਆ ਤੇ ਸੈਕਟਰੀ ਦੀ ਵੀ ਬਦਲੀ ਕਿ ਤਰ੍ਹਾਂ ਕੀਤੀ ਹੈ ਆਉਣ ਵਾਲੇ ਥੋੜੇ ਦਿਨਾਂ ਤੱਕ ਹੋ ਸਕਦਾ ਸਾਨੂੰ ਉਹਦਾ ਜਵਾਬ ਮਿਲ ਜੇ ਪਰ ਅਸੀਂ ਇਹੋ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਜਿਹੜੇ ਅੱਜ ਕਾਰਜ ਰੁਗੇ ਪਏ ਨੇ ਉਹ ਬਿਲਕੁਲ ਸਹੀ ਤਰੀਕੇ ਦੇ ਨਾਲ ਜੇ ਬਲਾਕ ਦੇ ਹਿੱਸੇ ਆਉਂਦੇ ਤੇ ਬਲਾਕ ਵਾਲੇ ਡੀਡੀਪੀਓ ਤੇ ਬੀਡੀਪੀਓ ਮੈਡਮ ਆ ਕੇ ਕਰਨਾ ਕਿਉਂਕਿ ਉਹਨਾਂ ਨੂੰ ਪਤਾ ਵਾ ਕਿਉਂਕਿ ਉਹ ਇਸ ਪੰਚਾਇਤ ਬਣਨ ਤੋਂ ਪਹਿਲਾਂ ਵੀ ਪਿੰਡ ਆਉਂਦੇ ਰਹੇ ਆ ਕਾਰਜ ਵੇਖਦੇ ਰਹੇ ਆ ਕਿ ਕਿਹੜੇ ਹੋਣ ਵਾਲੇ ਕਿਹੜੇ ਨਹੀਂ ਹੋਣ ਵਾਲੇ ਤੇ ਅਸੀਂ ਚਾਹੁੰਦੇ ਹਾਂ ਕਿ ਸਹੀ ਤਰੀਕੇ ਨਾਲ ਸਾਰਾ ਕੰਮ ਕਰਾਇਆ ਜਾ ਤਾਂ ਕਿ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਉਹ ਦੁਬਾਰਾ ਨਾ ਆਵੇ ਸੋ ਇੰਨੀਆਂ ਗ ਬੇਨਤੀਆਂ ਕਰ ਕਿ ਸਾਡੇ ਜੋ ਨਵੇਂ ਪ੍ਰਬੰਧਕ ਆਏ ਆ ਅਸ਼ੋਕ ਕੁਮਾਰ ਸੈਕਟਰੀ ਜੀ ਉਹ ਪ੍ਰਬੰਧਕ ਵੀ ਨੇ ਤੇ ਸੈਕਟਰੀ ਵੀ ਨੇ ਵੀ ਆਹੀਂ ਚਾਹੁੰਦੇ ਆ ਕਿ ਉਹ ਆਉਣ ਤਾਂ ਕਿ ਇਸ ਕੰਮ ਨੂੰ ਜਿਹੜਾ ਅਧੂਰਾ ਰਹਿੰਦਾ ਉਹਨੇ ਪਿਛਲੇ ਪ੍ਰਬੰਧਕ ਹੁਣਾਂ ਨੇ ਜੋ ਛੱਡਿਆ ਉਸ ਨੂੰ ਸਹੀ ਤਰੀਕੇ ਨਾਲ ਕਰਵਾਉਣ ਦੋਵੇਂ ਪਾਸੇ ਲੋਕਾਂ ਦਾ ਸਾਹ ਸੌਖਾ ਹੋਵੇ ਲਾਂਗਾ ਸਹੀ ਬਣੇ ਤਾਂ ਜੋ ਦੁਬਾਰਾ ਕਿਸੇ ਨੂੰ ਸੱਟ ਨਾ ਲੱਗੇ ਇਨ ਕੇਸ ਜੇ ਹੁਣ ਦੁਬਾਰਾ ਕਿਸੇ ਬੱਚੇ ਨੂੰ ਸੱਟ ਲੱਗਦੀ ਆ ਉਹਦਾ ਜ਼ਿੰਮੇਵਾਰ ਸਿੱਧੇ ਤੇ ਸਿੱਧੇ ਪਿਛਲੇ ਪ੍ਰਬੰਧਕ ਹੋਣਗੇ ਜੈ ਜਵਿੰਦਰ ਜੀ ਸੈਕਟਰੀ ਰਿੰਕੂ ਮਲੋਤਰਾ ਜੀ ਨਾ ਕੀ ਨਵੇਂ ਹੋਣਗੇ ਫਿਰ ਉਸ ਸੰਬੰਧੀ ਜੇ ਹਾਨੂੰ ਕੱਲ ਨੂੰ ਭਗਤਾਂ ਵਾਲੇ ਰੋਸ ਪ੍ਰਦਰਸ਼ਨ ਵੀ ਕਰਨਾ ਪਿਆ ਤੇ ਇਹ ਸਾਰਾ ਇਲਾਕਾ ਰੋਸ ਪ੍ਰਦਰਸ਼ਨ ਕਰਾਂਗੇ ਉਹਦੇ ਜ਼ਿੰਮੇਵਾਰ ਬਲਾਕ ਹੋਏਗਾ ਸੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ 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 ਤੁਹਾਡੀ ਤਤਨੇ ਪਿੰਡ ਮੂਲ ਚਕਤੀ ਸਰਪੰਚ ਜੀ ਨੇ ਔਰ ਕਾਫੀ ਜਿਹੜੇ ਕਰਨ ਵਾਲੋ ਕੰਮ ਵੀ ਪਿਛਲੇ ਵਕਤ ਕਰਾਏ ਗਏ ਨੇ ਵਿਕਾਸ ਨੂੰ ਪਰ ਕੁਝ ਲੋਕਾਂ ਵੱਲੋਂ ਅੱਜ ਜਿਹੜੇ ਕਿੱਥੇ ਇਕੱਠੇ ਹੋਏ ਸੀ ਸੂਵੇ ਤੇ ਲਾਗੇ ਕਹਿੰਦੇ ਸਾਡੇ ਬੁਝਾਰ ਨਹੀਂ ਪਾਣੇ ਔਰ ਉਸ ਦੇ ਲਈ ਉਹਨਾਂ ਵੱਲੋਂ ਕਾਫੀ ਇਹ ਉਹਨਾਂ ਨੂੰ ਮੁਸ਼ਕਲਾਂ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਤੁਹਾਡੇ ਤੋਂ ਆਸ ਕਰਦੇ ਨੇ ਕਿ ਉਹ ਬੁਜ਼ਾਰਤਿ ਵਿਛਤੀ ਬਣਾਈ ਜਾਵੇ ਠੀਕ ਹੈ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਫਤਿਹ ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪਿੰਡ ਮੂਲੇ ਚੱਕ ਦੀ ਜੋ ਸਾਡੀ ਨਵੀਂ ਪੰਚਾਇਤ ਬਣੀ ਆ ਔਰ ਇਸ ਨਵੀਂ ਪੰਚਾਇਤ ਦੇ ਬੰਦੇ ਆ ਸਾਰੇ ਹੀ ਸਾਡੇ ਪਿੰਡ ਦਾ ਜੋ ਪਾਣੀ ਦੀ ਨਿਕਾਸੀ ਤੇ ਹੈ ਨਹੀਂ ਸੀ ਉਹਦੇ ਵਾਸਤੇ ਸਾਡੇ ਮੈਹਰੀ ਭਾਗ ਨੇ ਸੂਵੇਦਨ ਕਿਨਾਰੇ ਕਿਨਾਰੇ ਦੇ ਆਪਣੇ ਪਾਈਪ ਲਾਈਨ ਪਾ ਕੇ ਸਾਰਾ ਉਹ ਰਸਤਾ ਪੁੱਟ ਛੱਡਿਆ ਉਹਦੇ ਕਰਕੇ ਪੁੱਟਮ ਕਰਕੇ ਉਹ ਸਾਰਾ ਇਹ ਪਾਣੀ ਦੀ ਜਿਹੜੀ ਨਿਕਾਸੀ ਸੀ ਉਹ ਬੰਦ ਹੋ ਗਈ ਆ ਤੇ ਜਿਹੜੇ ਬਣੇ ਹੋਏ ਸੀ ਪਹਿਲਾਂ ਉਹ ਬਾਜ਼ਾਰ ਉਹ ਪੁੱਟੇ ਗਏ ਹੁਣ ਅਸੀਂ ਆਪਣੇ ਪੰਚਾਇਤ ਲੈਵਲ ਤੇ ਸਿਵਰੇ ਪਾ ਰਹੇ ਹਾਂ ਔਰ ਕਾਫੀ ਹੱਦ ਤੱਕ ਅਬ ਸਿਵਰੇ ਪੈ ਵੀ ਗਿਆ ਤੇ ਜਿਹੜੀ ਨਿਕਾਸੀ ਆ ਉਹ ਸਾਡੀ ਹੋਣੀ ਆ ਸਿਵਰੇ ਦੇ ਵਿੱਚ ਭਾਈ ਵੀਰਸਨ ਕਲੋਨੀ ਦੇ ਵਿੱਚ ਔਰ ਕੁਝ ਦਿਨ ਪਹਿਲਾਂ ਉਹਨਾਂ ਨੇ ਭਾਈ ਵੀਰਸਨ ਕਲੋਨੀ ਦੇ ਲੋਕਾਂ ਨੇ ਆਣ ਕੇ ਸਾਡਾ ਜਿਹੜਾ ਪਿੰਨ ਮੁੜਜਕ ਦਾ ਜਿਹੜਾ ਪਾਣੀ ਉਧਰ ਡਿੱਗਦਾ ਉਹ ਬੰਦ ਕਰਵਾ ਦਿੱਤਾ ਗਿਆ ਸੀ ਉਹ ਬੰਦ ਹੋਣ ਕਰਕੇ ਪਾਣੀ ਇੰਨਾ ਜਮਾ ਹੋ ਗਿਆ ਕਿ ਗਲੀਆਂ ਬਾਜ਼ਾਰ ਭਰ ਗਏ। ਔਰ ਉਹਦੇ ਬਾਰੇ ਅਸੀਂ ਬਗੈਦਾ ਆਪਣੀ ਮਹਿਕਮੇ ਨਾਲ ਜਾ ਕੇ ਗੱਲਬਾਤ ਕੀਤੀ ਸਾਡੇ ਇੱਥੇ ਕਾਰਪਸ਼ਨ ਦੇ ਐਕਸ਼ਨ ਸਾਹਿਬ ਹੈਗੇ ਮਨਜੀਤ ਸਿੰਘ ਜੀ। ਉਹਨਾਂ ਨੂੰ ਰਿਕੁਐਸਟ ਕਰਕੇ ਉਹ ਪਾਣੀ ਦੀ ਸਪਲਾਈ ਚਾਲੂ ਕਰਵਾਈ ਆ। ਤੇ ਜਿਹੜੇ ਸੀਵਰੇਜ ਬਲੌਕ ਹੋਏ ਹੋਏ ਰਿਆ ਉਹ ਬਾਰਸ਼ਾਂ ਜਿਆਦੀਆਂ ਔਨ ਕਰਕੇ ਜਿਹੜਾ ਜਿੰਨਾ ਵੀ ਮਲਬਾ ਮਲਬਾ ਸਾਰਾ ਉਹਨਾਂ ਵਿੱਚ ਜਮ ਚੁੱਕਾ ਹੈ ਤੇ ਜਿੰਨਾ ਕਰੇ ਬਾਰਸ਼ਾਂ ਇੱਕ ਅੱਧਾ ਦਿਨ ਖੜਦੀਆਂ ਤੇ ਇਹਨਾਂ ਨੂੰ ਸੀਗਾਂ ਨੂੰ ਸਾਫ਼ ਕਰਾ ਕੇ ਤੇ ਜਿਹੜੇ ਭਰੇ ਹੋਏ ਨੇ ਬਾਜ਼ਾਰ ਇਹ ਵੀ ਖਾਲੀ ਹੋ ਜਾਣਗੇ। ਇਹ ਕੰਮ ਕੋਈ ਐਸਾ ਨਹੀਂ ਜਿਹੜਾ ਹੋ ਨਹੀਂ ਸਕਦਾ ਬਸ ਇਹ ਟਾਈਮ ਜ਼ਰੂਰ ਲੱਗਦਾ ਹੈ ਤੇ ਪਿਛਲੇ 15 ਮਹੀਨੇ ਤੋਂ ਬਾਜ਼ਾਰ ਨੂੰ ਬਣੇ ਚਿੱਕੜ ਦੇ ਵਿੱਚ ਲੋਕ ਲੰਘਣ ਨੂੰ ਮਜਬੂਰ ਹੋ ਗਏ ਅਜੇ 15 ਮਹੀਨੇ ਦੀ ਗੱਲ ਕਰਦੇ ਪਿਆ ਹਾਲਾਂਕਿ ਸਾਡੀ ਜਿਹੜੀ ਪੰਚਾਇਤ ਬਣੀ ਨੂੰ ਵੀ ਕੋਈ ਮੰਨ ਕੇ ਚੱਲੀ ਕਿ 10ਵੇਂ ਮਹੀਨੇ ਚ ਪੰਚਾਇਤ ਬਣੀ 10 ਕੁ ਮਹੀਨੇ ਹੋਏ ਆ 15 ਮਹੀਨੇ ਵਾਲੀ ਦੇ ਉਹਨਾਂ ਦੇ ਉਹਨਾਂ ਜਿੰਨਾਂ ਵਿਰੋਧੀਆਂ ਦਾ ਕੰਮ ਹੁੰਦਾ ਗੱਲਾਂ ਕਰਨੀਆਂ ਹਾਲਾਂਕਿ ਆਪ ਉਹ ਇੰਨੇ ਕਰਨ ਜੋਗੇ ਹੈ ਨਹੀਂ ਉਹਨਾਂ ਅਜੇ ਤੱਕ ਆਪਣੇ ਪਿੰਡ ਦੇ ਭਲਾਈ ਵਾਸਤੇ ਕੰਮ ਕਿਹੜਾ ਕੀਤਾ ਜਿਹੜਾ ਕੋਈ ਗਿਣ ਕੇ ਦੱਸੇ ਕਿ ਉਹਨਾਂ ਆ ਕੰਮ ਕੀਤਾ ਹੋਵੇ ਅਸੀਂ ਮੈਂ ਆਪਣੇ ਜਦੋਂ ਮੈਂ ਮੈਂਬਰ ਵੀ ਸੀ ਪਿਛਲੀ ਪੰਚਾਇਤ ਦੇ ਵਿੱਚ ਉਦੋਂ ਵੀ ਮੈਂ ਆਪਣੇ ਕੋਲੋਂ ਪੈਸੇ ਖਰਚ ਕੇ ਮੋਟਰ ਲਾਈ ਪਾਣੀ ਕੱਢਿਆ ਅਜੇ ਤੱਕ ਜਿਹੜੀ ਮੋਟਰ ਵੀ ਚੱਲ ਰਹੀ ਹੋ ਸਾਡੇ ਪੈਸਿਆਂ ਦੀ ਲਿਆਦੀ ਹੋਈ ਮੋਟਰ ਤੇ ਚੱਲਦੀ ਹੈ ਪਾਈਪ ਲਾਈਨ ਲਾਈ ਆ ਅਸੀਂ ਆਪਣੇ ਪਿੰਡ ਦੀ ਜੋ ਕੰਮ ਕਰਦੇ ਅਸੀਂ ਕਿਸੇ ਨੂੰ ਹਸਾਨ ਨਹੀਂ ਕਰਦੇ ਸੇਵਾ ਸਮਝ ਕੇ ਕੰਮ ਕਰੀਦਾ ਔਰ ਥੋੜੇ ਜਿਹੇ ਸਮੇਂ ਦੇ ਵਿੱਚ ਅਸੀਂ ਇਹ ਬਖੂਬੀ ਜਿੱਨਾ ਪਾਣੀ ਦੀ ਨਿਕਾਸੀ ਹੈ ਸਿਵਰੇ ਪਾ ਕੇ ਆਰਪਾਰ ਕਰ ਰਹੇ ਹਾਂ ਸੋ ਇਹਦੇ ਬਾਬਤ ਅਸੀਂ ਮਾਨਜੋਗ ਆਪਣੇ ਦੇ ਸਾਬੂ ਮਿਲਿਆ ਔਰ ਮਾਨਜੋਗ ਸਾਡੇ ਮੁੱਖ ਮੰਤਰੀ ਪੰਜਾਬ ਨੂੰ ਵੀ ਇਸ ਬਾਰੇ ਅਸੀਂ ਆਪਣਾ ਇੱਕ ਲੈਟਰ ਦਿੱਤਾ ਹੈ ਕਿ ਸਾਡੇ ਪਿੰਡ ਦਾ ਜਿਹੜਾ ਪਾਣੀ ਆ ਉਹ ਕਾਰਬੇਸ਼ਨ ਨਾਲ ਮਿਲਿਆ ਜਾਵੇ ਸੋ ਬਹੁਤ ਜਲਦ ਅਸੀਂ ਆਪਣੇ ਪਿੰਡ ਨੂੰ ਜਿਹੜਾ ਸੀਵਰੇਜ ਦਾ ਪਾਈਪਲਾਈਨ ਆ ਪਾ ਕੇ ਤੇ ਕਾਰਬੇਸ਼ਨ ਨਾਲ ਮਿਲ ਕੇ ਪਾਣੀ ਦੀ ਨਿਕਾਸੀ ਪਰਮਾਨੈਂਟਲੀ ਕਰ ਦਿਆਂਗੇ ਕੱਚੇ ਬਜ਼ਾਰ ਨੇ ਕਿ ਉਹ ਛੇਤੀ ਹੀ ਪੱਕੇ ਕਰ ਉਹ ਜਿਹੜੇ ਕੱਚੇ ਮਕਾਨ ਹੈਗੇ ਆ ਸੌਰੀ ਬਾਜ਼ਾਰ ਬਣੇ ਨੇ ਉਹਨਾਂ ਵਾਤੇ ਹੈ ਕਿ ਪਹਿਲਾਂ ਉਹਨਾਂ ਨੇ ਪੈਵਲਨ ਪਈ ਉਹ ਜਿੰਨਾਂ ਦਾ ਕੋਲ ਉਹ ਥੋੜਾ ਜਿਹਾ ਬੈਠਦੀ ਨਹੀਂ ਆ ਕਿਉਂਕਿ ਜੇ ਅਸੀਂ ਹੁਣ ਉਹ ਬਜ਼ਾਰ ਬਣਾਵਾਂਗੇ ਉਹ ਬਹਿ ਜਾਣਗੇ ਕਿਉਂਕਿ ਗੱਲਾਂ ਕਰਨ ਵਾਲਿਆਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹਦੀ ਅਸਲ ਮਜ਼ਬੂਤੀ ਕੀ ਆ ਜਿੰਨਾ ਤੇ ਕਰੋ ਜਿਹੜੀ ਪੋਲ ਆ ਜੋ ਉਹਦੀ ਖੁਦਾਈ ਕੀਤੀ ਗਈ ਆ ਉਹ ਬੈਹ ਨਹੀਂ ਜਾਂਦੀ ਮਜ਼ਬੂਤੀ ਨਹੀਂ ਆ ਜਾਂਦੀ ਉਹਨਾਂ ਤੋਂ ਕਰੀ ਉਹ ਜੋ ਬਾਜ਼ਾਰ ਬਣਾਵਾਂਗੇ ਦੋ ਫਿਰ ਥੋੜੇ ਸਮੇਂ ਵਿੱਚ ਬੈਹ ਜਾਣਗੇ ਉਹਨੂੰ ਥੋੜੇ ਧੁੱਪਾ ਲੱਗਣ ਗਿਆ ਉਹ ਕਟਾਈ ਹੋਊਗੀ ਔਰ ਰੁਲਾ ਫਰੇਗਾ ਫਿਰ ਉਹ ਬਾਜ਼ਾਰ ਬੜਾਏ ਜਾਣਗੇ ਬਹੁਤ ਜਲਦ ਬਣਾਵਾਂਗੇ ਜਾਨੀ ਤੇ ਸਾਨੂੰ 2-4 ਮਹੀਨਿਆਂ ਦਾ ਟਾਈਮ ਚਾਹੀਦਾ ਹੈ 2-4 ਮਹੀਨਿਆਂ ਦੇ ਵਿੱਚ ਸਾਰੇ ਬਾਜ਼ਾਰ ਬਣਾ ਦਿੱਤੇ ਜਾਣਗੇ